ਮੈਂ ਮਨਦੀਪ ਸਿੰਘ dalio Murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ ਟਾਹਲੀਆਂ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਅੱਜ ਆਪਣੇ ਕੋਲ ਚਾਰ ਮੱਝਾਂ ਸੇਲ ਵਾਸਤੇ ਨੇ, ਦੋ ਦੀ ਆਪਾਂ ਪੂਰੀ ਡਿਟੇਲ ਦੇਵਾਂਗੇ। ਮਗਰ ਇਹਦੇ ਕੱਟਾ, ਇੱਕ ਨੰਬਰ ਵਾਲੀ ਮੱਝ ਆ, ਨਾੜੂਆ ਹਜੇ ਟੁੱਟਿਆ ਨਹੀਂ, ਸੱਤਵਾਂ ਕੁ ਦਿਨ ਹੋਏ ਇਹਨੂੰ ਸੂਈ ਨੂੰ। ਪੂਰਾ ਖੁੱਲਾ ਕੱਦ ਆ, ਅਡਰ ਵੀ ਤੁਸੀਂ ਦੇਖ ਸਕਦੇ ਪਿੱਛੇ ਨੂੰ ਵੀ ਸੂਣ ਤੱਕ ਬਿਲਕੁਲ z-black ਆ। 14 ਕਿਲੋ ਦੁੱਧ ਦੇ ਲਗਭਗ ਤਿਆਰ ਹੋਊ ਇਹਦਾ। ਸਾਫ ਅਡਰ ਆ, ਜਮਾ ਜਮਾ ਬਿਲਕੁਲ ਨਰਮ ਚਵਾਈ ਹੈਗੀ। ਮੋਬਾਈਲ ਥੋੜਾ ਜਿਹਾ ਝੋਟੀ ਨੇ ਪੂਛ ਮਾਰ ਕੇ ਥੱਲੇ ਡੇਗਤਾ ਸੀਗਾ। ਪੂਰਾ ਖੁੱਲਾ ਕੱਦ ਹੈਗਾ, z-black, ਦੂਜਾ ਸੂਆ, ਮਗਰ ਇਹਦੇ ਕੱਟਾ ਗਾ। ਉਮੀਦ ਹੈਗੀ ਆ ਚੰਗੇ ਦੁੱਧ ਦੀ, ਬਾਕੀ ਦੁੱਧ ਤਿਆਰ ਹੋ ਗਿਆ ਤੇ ਪੂਰੀ ਦੀ ਵੀਡੀਓ ਵੀ ਪਾ ਦਾਂਗੇ। 16 ਕਿਲੋ ਦੁੱਧ ਤਾਂ ਦੇਣਾ ਜੇ ਹੋ ਸਕਦਾ 17 18 ਵੀ ਕੱਢ ਦੇ। ਬਾਕੀ ਅਡਰ ਤੋਂ ਵੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਪੂਰਾ ਖੁੱਲਾ ਕੱਦ ਆ, ਦੂਜਾ ਸੂਆ, 1.5 ਲੱਖ ਰੁਪਈਆ ਰੇਟ ਹੈ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਹੋ। ਇੱਕ ਇਹ ਦੋ ਨੰਬਰ ਵਾਲੀ ਮੱਝ ਆ, ਪੂਰਾ ਖੁੱਲਾ ਕੱਦ ਆ, ਤੀਜਾ ਸੂਆ, ਬਿਲਕੁਲ z-black ਆ, ਬੰਦ ਸਿੰਗ ਆ, ਮਗਰ z-black ਹੀ ਕੱਟੀ ਆ। ਇਹ ਮਹੀਨੇ ਦੇ ਲਗਭਗ ਸੂਈ ਵੀ ਉੱਤੋਂ ਵੀ ਹੋ ਸਕਦੀ ਹੈ 5-7 ਦਿਨ। ਅਡਰ ਇਹਦਾ ਸਾਫ ਆ, ਇੱਕ ਥਣ ਜ਼ਰੂਰ ਥੋੜਾ ਜਿਹਾ ਨਿੱਕੀ ਭਾਰੀ ਦਿਖਾਉਂਦੀ ਆ। ਹੁਣ ਦੁੱਧ ਬਰੋਬਰ ਆ, ਲੇਵੇ 'ਚ ਕੋਈ ਕਾਣ ਨਹੀਂ ਹੈਗਾ। 14 ਕਿਲੋ ਦੇ ਲਗਭਗ ਦੁੱਧ ਕੰਡੇ ਵਾਲਾ ਤਿਆਰ ਹੋਊਗਾ। ਪੂਰਾ ਖੁੱਲਾ ਕੱਦ ਇਹਦਾ, ਵਜਨ ਵੀ ਪੂਰਾ ਮੱਝ ਦਾ। ਤੀਜੇ ਸੂਏ ਆ, 1,05,000 ਰੁਪਇਆ ਰੇਟ ਹੈ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ। ਮਹੀਨੇ ਤੋਂ ਉੱਤੇ ਹੋਊ ਸੂਈ, ਪੂਰੇ ਖੁੱਲੇ ਅਡਰ ਦੀ ਆ, ਚਵਾਈ ਬਿਲਕੁਲ ਨਰਮ ਆ, ਕੋਈ ਥਣ ਨਹੀਂ ਘੱਟ ਵੱਧ ਹੈਗਾ। ਬਿਲਕੁਲ z-black ਮੱਝ ਆ, z-black ਹੀ ਕੱਟੀ ਆ ਮਗਰ। ਕੱਟੀ ਵੀ HLDB ਦੇ ਸੀਮਨ ਦੀ ਕੱਟੀ ਹੈਗੀ ਇਹ, ਪਰ ਇਹ ਨਹੀਂ ਪਤਾ ਕਿਹੜੇ ਦੀ ਆ, ਸਰਕਾਰੀ ਸੀਮਨ ਦੀ ਆ। ਬਿਲਕੁਲ z-black ਆ, 1,05,000 ਰੁਪਏ ਰੇਟ ਹੈ ਇਹਦਾ। ਜਿਸ ਕਿਸੇ ਇੱਕ ਇਹ ਝੋਟੀ ਹੈਗੀ ਦੂਜੇ ਸੂਏ, ਇਹ ਜੇ ਰਾਤ ਹੀ ਆਈਆਂ ਸੀਗੀਆਂ ਆਪਣੇ ਕੋਲੇ। ਸਫਰ ਚੌਂਦੀ ਦਾ ਵੀ 12 ਕਿਲੋ ਦੁੱਧ ਤਿਆਰ ਹੋਊ ਇਹਦਾ, 14 ਕਿਲੋ ਤੋਂ ਬਾਹਰ ਦੁੱਧ ਸੀਗਾ ਇਹਦਾ। ਪੂਰਾ ਖੁੱਲਾ ਕੱਦ ਆ ਇਹਦਾ ਵੀ, ਜਿਵੇਂ ਇੱਕ ਨੰਬਰ ਵਾਲੀ ਝੋਟੀ ਉਹਦੇ ਬਰੋਬਰ ਕੱਦ ਆ। ਇੱਕ ਇਹ ਮੱਝ ਇਹਨੂੰ ਅੱਜ ਤੀਜਾ ਕੁ ਦਿਨ ਹੀ ਆ ਸੂਈ ਨੂੰ, ਚੌਥਾ ਦਿਨ ਹੋਊ ਅੱਜ, ਤਿੰਨ ਰਾਤਾਂ ਚੌਥਾ ਦਿਨ। ਸਾਫ ਅਡਰ ਆ ਜਮਾ, ਹਜੇ ਬੋਲੇ ਚੋਂ ਖਾਲੀ ਹੋਈ ਕਰੀ ਆ, ਹਜੇ ਦੁੱਧ ਪੱਟ ਹੀ ਜਾਂਦਾ ਇਹਦਾ। 12 ਕਿਲੋ ਦੇ ਲਗਭਗ ਦੁੱਧ ਤਿਆਰ ਹੋਊ ਇਹਦਾ। ਪੂਰੇ ਖੁੱਲੇ ਦੁੱਧ ਵਾਲੀ ਮੱਝ ਹੈਗੀ ਇਹ, ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਇਹਦੇ ਮਗਰ ਕੱਟੀ ਹੈਗੀ, ਜਿਹੜੀ ਤਿੰਨ ਨੰਬਰ ਵਾਲੀ ਮੱਝ ਆ ਉਹਦੇ ਮਗਰ ਕੱਟਾ ਗਾ। ਸਾਫ ਅਡਰ ਆ ਇਹਦਾ। ਇਹਦੀ ਕੱਟੀ ਵੀ ਸਾਹਣ ਸੀਗਾ ਉੱਥੇ ਰੱਖਿਆ ਹੋਇਆ ਪਿੰਡ 'ਚ, ਦੱਸਦੇ ਵੀ ਸੀਗੇ ਕੱਟੀ ਆ ਜਿਹੜੀ ਮਗਰ ਵੀ ਇਹਦੇ ਸਾਹਣ ਦੀਆਂ ਕੱਟੀਆਂ ਪਹਿਲੇ ਸੂਏ 15-15 ਕਿਲੋ ਦੁੱਧ ਤੋਂ ਸਟਾਰਟ ਹੋਈਆਂ, ਕੋਈ ਕੱਟੀ ਘੱਟ ਨਹੀਂ ਰਹੀ। ਬਹੁਤ ਟੌਪ ਦਾ ਰਿਕਾਰਡ ਹੈ ਇਹਦਾ ਕੱਟੀ ਦੇ ਬਾਪ ਦਾ। ਇਹਦਾ ਹਜੇ ਦੋ ਮੱਝਾਂ ਦਾ ਆਪਾਂ ਫਿਰ ਵੀਡੀਓ ਬਣਾਵਾਂਗੇ, ਨਾਲ ਆਈਆਂ ਸੀਗੀਆਂ ਰਾਤ ਹੀ, ਹਜੇ 21 ਤਰੀਕ ਨੂੰ ਰਾਤ ਨੂੰ ਆਈਆਂ ਸੀਗੀਆਂ। ਇਹਨਾਂ ਦੇ ਆਪਾਂ ਪੂਰੀ ਡਿਟੇਲ ਫਿਰ ਦੱਸਾਂਗੇ, ਇੱਕ ਦੋ ਦਿਨ ਚੋਏ ਤੋਂ ਬਿਨਾਂ ਪਤਾ ਲੱਗਦਾ ਨਹੀਂ ਪਸ਼ੂ ਦਾ। ਇੱਕ ਤੇ ਦੋ ਨੰਬਰ ਵਾਲੀਆਂ ਮੱਝਾਂ ਨੇ ਜਿਹੜੀ, ਉਹਨਾਂ ਦੀ ਆਪਾਂ ਵੀਡੀਓ ਦਿਖਾਤੀ ਤੁਹਾਨੂੰ। ਇਹ ਤਿੰਨ ਨੰਬਰ ਵਾਲੀ ਮੱਝ ਦਾ ਸਾਫ ਅਡਰ ਆ। ਸਤਿ ਸ੍ਰੀ।